ਸਾਡੇ ਵਿਚਕਾਰ ਬੋੜਾ ਟੀਮ ਦੇ ਪਲੇਅਰ ਅਮਿਤ ਭਾਜੀ, ਜੋ ਕਿ ਬਹੁਤ ਸੀਨੀਅਰ ਪਲੇਅਰ ਆ, ਪਹੁੰਚੇ ਆ। ਇਹਨਾਂ ਦੇ ਕੋਲੋਂ ਆਪਾਂ ਪੁੱਛਣਾ ਚਾਹੁੰਦੇ ਆ ਕਿ ਤੁਹਾਨੂੰ ਕਿਹੋ ਜਿਹਾ ਗਰਾਊਂਡ ਲੱਗਾ ਤੇ ਕਿੱਦਾਂ ਦਾ ਖੇਲ ਕੇ ਫੀਲ ਹੋਇਆ ਤੇ ਕਿਹੜੀਆਂ ਆਪਣੀਆਂ ਥੋੜ੍ਹੀਆਂ ਥੋੜ੍ਹੀਆਂ ਗਲਤੀਆਂ ਜਿਹਦੇ ਕਰਕੇ ਆਪਾਂ ਮੈਚ ਲੋਸ ਕਰ ਬੈਠੇ ਆ, ਪਰ ਤੁਸੀਂ ਬਹੁਤ ਵਧੀਆ ਭਾਜੀ ਗੇਮ ਦਾ ਪ੍ਰਦਰਸ਼ਨ ਕੀਤਾ। ਸਾਨੂੰ ਕੁਛ ਆਪਣੇ ਬਾਰੇ ਜਾਣਕਾਰੀ ਦਿਓ ਕਿ ਕਿੱਦਾਂ ਤੁਹਾਨੂੰ ਲੱਗਾ ਸਾਡਾ ਗਰਾਊਂਡ, ਕਿੱਦਾਂ ਟੂਰਨਾਮੈਂਟ, ਸਾਰੀ ਚੀਜ਼ਾਂ ਬਾਰੇ ਭਾਜੀ ਦੱਸਿਓ।
ਭਾਜੀ, ਪਹਿਲਾਂ ਤਾਂ ਸਾਰਿਆਂ ਨੂੰ ਅਸੀਂ ਭਾਜੀ ਲਾਸਟ ਈਅਰ ਵੀ ਇੱਥੇ ਖੇਲੇ ਸੀਗੇ, ਤਾਂ ਤੁਹਾਡਾ ਇੱਕ ਤਾਂ ਮੈਨੇਜਮੈਂਟ ਪਲੱਸ ਤੁਹਾਡੀ ਵਿਕਟ ਜਿਹੜੀ ਸਭ ਤੋਂ ਮੋਸਟ ਇੰਪੋਰਟੈਂਟ ਗਰਾਊਂਡ, ਬਹੁਤ ਹੀ ਮਜ਼ਾ ਆਉਂਦਾ ਖੇਲਣ ਕੇ। ਅਸੀਂ ਸਾਡੇ ਮੁੰਡੇ ਐਕਚੁਅਲੀ ਸਾਰੇ ਕੋਸਟਕੋ ਵੱਲ ਨੂੰ ਹੋ ਰਹੇ ਆ। ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਬਹੁਤ, ਸਾਨੂੰ 35, 30 35 ਸਾਲ ਹੋ ਗਏ ਖੇਡਦਿਆਂ ਨੂੰ ਭਾਜੀ, ਤੇ ਅਸੀਂ ਵੀ ਮੁੰਡਿਆਂ ਚਾਹੁੰਦੇ ਕਿ ਅਸੀਂ ਲੈਦਰ ਬਾਲ ਵੱਲ ਨੂੰ ਇਹਨਾਂ ਨੂੰ ਪ੍ਰਮੋਟ ਲੈ ਕੇ ਜਾਈਏ ਤਾਂ ਕਿ ਕੁਛ ਨਾ ਕੁਛ ਸਿੱਖਣ ਇਹ ਸਾਡੇ ਤੋਂ, ਜੋ ਵੀ ਸਾਡਾ ਐਕਸਪੀਰੀਅੰਸ ਲੈ ਸਕਣ। ਔਰ ਰਹੀ ਗੱਲ ਤੁਹਾਡੇ ਟੂਰਨਾਮੈਂਟ ਦੀ, ਟੂਰਨਾਮੈਂਟ ਤੁਹਾਡਾ ਬਹੁਤ ਹੀ ਵਧੀਆ ਹੈ, ਮੈਨੇਜਮੈਂਟ ਤੁਹਾਡੀ ਸੁਪਰਬ ਹੈ, ਗਰਾਊਂਡ ਤੁਸੀਂ ਬਹੁਤ ਹੀ ਮਿਹਨਤ ਕਰਦੇ ਹੋ। ਮੈਂ ਤੁਹਾਡੀਆਂ ਵੀਡੀਓਜ਼ ਵੀ ਦੇਖਦਾ ਰਹਿੰਦਾ ਹਾਂ ਕਿਉਂਕਿ ਮੈਂ ਲਾਸਟ ਈਅਰ ਤੋਂ ਤੁਹਾਡੇ ਨਾਲ ਜੁੜਿਆ ਹਾਂ। ਤੇ ਭਾਜੀ ਬਹੁਤ ਬਹੁਤ thank you ਤੁਹਾਡਾ। ਤੇ ਔਰ ਬਾਕੀ ਵਿਕਾਸ ਜੀ ਦੱਸੋ ਤੁਸੀਂ। Thank you ਭਾਜੀ।
ਭਾਜੀ ਧੰਨਵਾਦ ਤੁਹਾਡਾ, ਤੁਸੀਂ ਸਾਡੇ ਟੂਰਨਾਮੈਂਟ ਦੇ ਵਿੱਚ ਹਿੱਸਾ ਲੈਂਦੇ ਆ, ਅਸੀਂ ਵੀ ਮਾਣ ਕਰਦੇ ਆ ਤੁਹਾਡੇ ਤੇ। ਤੁਸੀਂ ਹਰੇਕ ਸਾਲ ਖੇਡਣ ਆਉਂਦੇ ਆ ਸਾਡੇ ਇਸ ਟੂਰਨਾਮੈਂਟ ਦੇ ਵਿੱਚ। ਅਸੀਂ ਸਾਰੀ ਕਮੇਟੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਭਾਜੀ, ਤੇ ਤੁਸੀਂ ਬਹੁਤ ਵਧੀਆ ਗੇਮ ਦਾ ਪ੍ਰਦਰਸ਼ਨ ਕਰਕੇ ਦਿਖਾਉਂਦੇ ਆ ਤੇ ਦਰਸ਼ਕਾਂ ਨੂੰ ਪੂਰਾ ਐਂਟਰਟੇਨ ਕਰਦੇ ਆ। ਸ਼ੁਕਰੀਆ ਭਾਜੀ, ਹਰੇਕ ਸਾਲ ਤੁਸੀਂ ਇੱਦਾਂ ਹੀ ਆਇਆ ਕਰੋ ਤੇ ਹਰੇਕ ਸਾਲ ਭਾਜੀ ਜਿੱਤਣ ਦੀ ਕੋਸ਼ਿਸ਼ ਪੂਰੀ ਨਾਲ ਰੱਖਿਆ ਕਰੋ। ਅਸੀਂ ਚਾਹੁੰਦੇ ਹਾਂ ਕਿ ਇੱਕ ਅੱਧਾ ਇਨਾਮ ਤੁਸੀਂ ਵੀ ਜਿੱਤ ਕੇ ਜਾਓ ਸਾਡੀ ਗਰਾਊਂਡ 'ਚੋਂ ਭਾਜੀ।
ਬਹੁਤ ਮਿਹਰਬਾਨੀ ਭਾਜੀ, thank you. ਨਹੀਂ ਭਾਜੀ, ਆਫ the camera ਵੀ ਭਾਜੀ ਬਹੁਤ।